ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Chanan Singh ਤੁਹਾਨੂੰ ਦਿਖਾਉਂਦੇ ਆ ਜੀ। ਪਹਿਲਾਂ ਪਤਨੀਟਾਪ ਚੜ੍ਹ ਕੇ ਜਾਈਦਾ ਸੀ, ਹੁਣ ਟੰਡਲ ਬਣ ਗਿਆ। ਟੰਡਲ ਆਖ ਦਿੰਦੇ ਆ, ਸੁਰੰਗ ਆਖ ਦਿੰਦੇ ਆ। ਇਹ 9 ਕਿਲੋਮੀਟਰ ਦੀ ਲੰਮੀ ਸੁਰੰਗ ਆ, ਟੰਡਲ ਆ। ਆਪਾਂ ਹੁਣ ਵੜੇ ਆ 9 ਕਿਲੋਮੀਟਰ ਪਹਾੜੀ ਦੇ ਥੱਲੇ ਥੱਲੇ ਆਪਾਂ ਜਾਣਾ 9 ਕਿਲੋਮੀਟਰ। ਬਹੁਤ ਵਧੀਆ ਰਸਤਾ, ਪੂਰੀਆਂ ਲਾਈਟਾਂ ਐ, ਪੂਰਾ ਦੁਬਈ ਵਾਲਾ ਮਾਹੌਲ ਹੈ ਅੰਦਰ। ਕਿਆ ਨਜ਼ਾਰੇ ਵੇਖੋ, ਪੂਰੀ ਜਗਮਗ ਜਗਮਗ। ਠੀਕ ਹੈ ਜੀ। ਗੱਡੀ ਦੀਆਂ ਭਾਵੇਂ ਲਾਈਟਾਂ ਆਫ ਕਰੋ, ਭਾਵੇਂ ਜਗਾਓ, ਕੋਈ ਟੈਨਸ਼ਨ ਨਹੀਂ, ਹਰ ਸੁਵਿਧਾ ਅੰਦਰ। ਸੇਫਟੀ ਘਰ ਬਣੇ ਆ ਬਹੁਤ ਜ਼ਿਆਦੇ, ਹਰੀਆਂ ਲਾਈਟਾਂ ਲੱਗੀਆਂ, ਇਹ ਸਭ ਸੇਫਟੀ ਘਰ ਆ। ਹਰ ਸੁਵਿਧਾ ਅੰਦਰ, ਟੰਡਲ ਦੇ ਅੰਦਰ ਬਹੁਤ ਸੁਵਿਧਾ। ਉਹ ਵੇਖੋ, ਉਹ ਦਫ਼ਤਰ ਬਣੇ ਆ, ਅੰਦਰ ਬਾਹਰ ਵੀ ਦਫ਼ਤਰ ਬਣੇ ਆ। ਕੋਈ ਗੱਡੀ ਖਰਾਬ ਹੋ ਜੇ, ਕੋਈ ਗੱਲਬਾਤ ਹੋ ਜੇ ਤੇ ਰੁਕਣ ਵਾਸਤੇ ਉਹ ਹਰੀਆਂ ਲਾਈਟਾਂ ਜੋ ਜਗਦੀਆਂ ਪਈਆਂ ਨੇ, ਇੱਥੇ ਬਣਾਏ ਨੇ ਰੂਮ। ਕੋਈ ਗੱਲਬਾਤ ਹੋਣ ਤੇ ਭੱਜ ਕੇ ਅੰਦਰ ਵੜ ਜਾਓ। ਬਾਕੀ ਅੰਦਰ ਰੋਡ ਰਾਡ ਹਰ ਬੈਰੀਕੇਡਿੰਗ ਕੀਤੇ ਹੋਏ ਆ, ਆਪਣੀ ਲਾਈਨ ਦੇ ਵਿੱਚ ਚੱਲੋ। ਮੇਰੇ ਵੀਰ, ਮੇਰੀਆਂ ਭੈਣਾਂ, ਮੇਰੇ ਭਰਾ, ਜਿੰਨੇ ਵੀ ਆ ਵੀਡੀਓ ਨੂੰ ਵੇਖਣ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰਿਓ। ਹੁਣ ਤੁਹਾਨੂੰ ਆਪਣੀ ਗੱਡੀ ਦੇ ਲਾਈਟ ਜਗਾ ਕੇ ਅੰਦਰੋਂ ਦਰਸ਼ਨ ਕਰਾਉਣੇ ਆ। ਇਹ ਆਪਣੀ ਗੱਡੀ ਆ ਜੀ। ਅੰਦਰ ਥੋੜਾ ਅੰਧੇਰਾ ਵਾ। ਇਹ ਬਾਬਾ ਜੀ ਦੀ ਫੋਟੋ ਆ ਜੀ, ਗੁਰੂ ਮਹਾਰਾਜ ਦੀ ਫੋਟੋ ਲਾਈ ਆ। ਬਾਕੀ ਇਹ ਆਪਣੀ ਗੱਡੀ ਆ ਜੀ। ਵੇਖੋ ਜੀ। 9 ਕਿਲੋਮੀਟਰ।
ਲਓ ਜੀ, ਆਪਾਂ ਹੁਣ ਟੰਡਲ ਕਰ ਲਿਆ ਪਾਰ। ਆਪਾਂ ਹੁਣ ਟੰਡਲ ਚੋਂ, ਸੁਰੰਗ ਚੋਂ ਬਾਹਰ ਨਿਕਲਦੇ ਪਏ ਆ। ਪਹਾੜਾਂ ਦੇ ਨਜ਼ਾਰੇ। ਵਧੀਆ ਜੀ।